ਪੱਤਰਕਾਰ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੇ ਸਾਰੇ ਪੱਤਰਕਾਰ ਭਾਈਚਾਰਾ ਸਾਡੇ ਨਾਲ ਇਸ ਵੇਲੇ ਦੁੱਖ ਦੇ ਸਮੇਂ ਦੇ ਵਿੱਚ ਦਿਨ ਰਾਤ ਖੜੇ ਹੋ, ਸਾਰਿਆਂ ਦੇ ਅਸੀਂ ਤਹਿ ਦਿਲੋਂ ਦੋਨੋਂ ਫੋਰਮਾਂ ਵੱਲੋਂ ਧੰਨਵਾਦ ਕਰਦੇ ਹਾਂ ਤੇ ਸ਼ੁਕਰਗੁਜ਼ਾਰ ਹਾਂ। ਦੇਖੋ ਦੋਸਤੋ, ਗੱਲ ਇਹ ਹੈ, ਤੁਹਾਨੂੰ ਸਾਰਿਆਂ ਨੂੰ ਸਾਡੇ ਨਾਲੋਂ ਵੱਧ ਪਤਾ ਹੈ, ਗਰਾਊਂਡ ਜ਼ੀਰੋ ਦਾ ਸਾਰਾ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਮੋਰਚੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ, ਕਿਸ ਤਰੀਕੇ ਦੇ ਨਾਲ ਅਗਲੇ ਪਾਸਿਓਂ ਆ ਕੇ ਸਾਡੇ ਨੌਜਵਾਨਾਂ ਦਾ ਸ਼ਰੇਆਮ ਕਤਲੇਆਮ ਕੀਤਾ ਜਾ ਰਿਹਾ ਹੈ। ਔਰ ਇਦੋਂ ਵੀ ਗਾਹਾਂ ਟੱਪ ਕੇ ਜੇ ਇਹ ਕਹੀਏ ਕਿ ਟਰੈਕਟਰ ਭੰਨੇ ਗਏ, ਇੱਥੋਂ ਸਾਡੇ ਪੰਜ ਨੌਜਵਾਨਾਂ ਨੂੰ ਗੁੰਡਾਗਰਦੀ ਕਰਕੇ ਚੱਕ ਕੇ ਲੈ ਕੇ ਗਏ ਨੇ। ਔਰ ਇੱਕ ਸਾਡਾ ਨੌਜਵਾਨ ਬੜਾ ਪਿਆਰਾ ਮਾਪਿਆਂ ਦਾ ਸ਼ੁਭਕਰਨ ਸ਼ਹੀਦ ਹੋਇਆ, ਗੋਲੀ ਮਾਰ ਕੇ ਸ਼ਹੀਦ ਕੀਤਾ ਹੈ। ਉਹ ਸਾਡਾ ਪੂਰੇ ਦੇਸ਼ ਦੀ ਕਿਸਾਨ ਜਮਾਤ ਦਾ ਸ਼ਹੀਦ ਹੈ। ਅਸੀਂ ਪਹਿਲਾਂ ਵੀ ਐਲਾਨ ਕਰ ਚੁੱਕੇ ਹਾਂ ਤੇ ਫਿਰ ਐਲਾਨ ਕਰਦੇ ਹਾਂ। ਹੁਣ ਸਵਾਲ ਇਹ ਹੈ ਕਿ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਟਵੀਟ ਕਰਤਾ ਹੈ, ਕਹਿੰਦੇ ਬਈ ਕਿਸਾਨ ਅੰਦੋਲਨ ਦੇ ਸ਼ਹੀਦ ਸ਼ੁਭਕਰਨ ਨੂੰ ਅਸੀਂ ਇੱਕ ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦਿੰਦੇ ਹਾਂ, ਉਹਨਾਂ ਦੀ ਭੈਣ ਨੂੰ ਨੌਕਰੀ ਐਲਾਨ ਕਰਦੇ ਹਾਂ। ਤੇ ਜਿਹੜੀ ਵੱਡੀ ਗੱਲ ਹੈ ਕਿ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਗੱਲ ਹੈ, ਜਿੱਥੇ ਆ ਕੇ ਗੱਲ ਆਉਂਦੀ ਹੈ, ਟਵੀਟ ਵੇਖਣ ਨੂੰ ਲੱਗਦਾ ਵੀ ਬਹੁਤ ਕੁਝ ਕਹਿਤਾ ਮਾਨਯੋਗ ਮੁੱਖ ਮੰਤਰੀ ਜੀ ਨੇ, ਬਹੁਤ ਕੁਝ ਕਹਿਤਾ, ਲੇਕਿਨ ਅਮਲ ਦੇ ਵਿੱਚ ਕੀ ਨਿਕਲ ਰਿਹਾ ਹੈ? ਅਮਲ ਚੋਂ ਇਹ ਨਿਕਲ ਰਿਹਾ ਹੈ ਕਿ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ। ਇਹਦਾ ਮਤਲਬ ਜੇ ਤੁਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਸ਼ਹੀਦ ਕਾਹਦਾ ਮੰਨਦੇ ਹੋ? ਸਾਡੇ ਨੂੰ ਸ਼ਹੀਦੀ ਦਰਜਾ ਕਿਸ ਗੱਲ ਦਾ? ਸੋ ਇਸ ਕਰਕੇ ਸਾਡੀ ਪੁਰਜ਼ੋਰ ਮੰਗ ਹੈ, ਪਹਿਲਾਂ ਵੀ ਰਹੀ ਹੈ, ਕਿ ਸਾਡੇ ਕਿਸਾਨ ਅੰਦੋਲਨ ਦਾ ਇਹ ਸ਼ਹੀਦ ਹੈ, ਸਰਕਾਰ ਇਹਨੂੰ ਸ਼ਹੀਦ ਦਾ ਦਰਜਾ ਦੇਵੇ, ਸ਼ਹੀਦਾਂ ਵਾਲੀਆਂ ਸਾਰੀਆਂ ਸਹੂਲਤਾਂ ਦੇਵੇ। ਨਾਲ ਅਗਲੀ ਗੱਲ, ਅਸੀਂ ਕੱਲ ਵੀ ਪੀਸੀ ਤੇ ਸਿੱਧ ਕੀਤਾ, ਤੁਹਾਡੇ ਸਾਹਮਣੇ ਸਪਸ਼ਟ ਕੀਤਾ ਸੀ ਕਿ ਇਸ ਸਾਰੇ ਘਟਨਾਕ੍ਰਮ ਨੂੰ ਜੋੜ ਕੇ ਜੋ ਮੁਕੱਦਮਾ ਦਰਜ ਬਣਦਾ ਹੈ ਕਰਨਾ ਹਰਿਆਣੇ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ, ਹਰਿਆਣਾ ਦੇ ਗ੍ਰਹਿ ਮੰਤਰਾਲੇ ਦੇ ਖਿਲਾਫ ਇਹ ਮੁਕੱਦਮਾ ਦਰਜ ਕਰਨਾ ਬਣਦਾ ਹੈ। ਕਿਉਂ ਪੰਜਾਬ ਸਰਕਾਰ ਇਹ ਤੋਂ ਭੱਜ ਰਹੀ ਹੈ? ਕਿਹੜੀ ਗੱਲ ਦੇ ਉੱਤੋਂ? ਮਤਲਬ ਪੰਜਾਬ ਦੇ ਇੱਕ ਪਾਸੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਇਹ ਕਹਿੰਦੇ ਨੇ ਕਿ ਮੈਂ ਪੰਜਾਬੀ ਹਾਂ, ਮੈਂ ਪੰਜਾਬ ਦਾ ਹਾਂ, ਮੈਂ ਪੰਜਾਬ ਦੇ ਨਾਲ ਖੜਾ। ਜੇ ਉਹ ਪੰਜਾਬ ਦੇ ਨਾਲ ਖੜੇ ਨੇ ਤਾਂ ਅੱਜ ਉਹਨਾਂ ਦਾ ਫਰਜ਼ ਬਣਦਾ ਹੈ ਕਿ ਤੇਰੇ ਪੰਜਾਬ ਦਾ ਪੁੱਤ ਮਾਰਿਆ ਗਿਆ ਹੈ, ਤੇਰੇ ਪੰਜਾਬ ਦੇ ਤਿੰਨ ਸੌ ਦੇ ਕਰੀਬ ਜ਼ਖਮੀ ਕੀਤੇ ਗਏ ਨੇ ਔਰ ਤੇਰੇ ਪੰਜਾਬ ਦੇ ਇੱਧਰ ਆ ਕੇ ਸਾਡੇ ਗੁੰਡਾਗਰਦੀ ਕੀਤੀ ਗਈ ਆ। ਇਸ ਕਰਕੇ ਸਾਨੂੰ ਇਸ ਗੱਲ ਦਾ ਸਖਤ ਰੋਸ ਹੈ ਜਿਹੜਾ ਸਰਕਾਰ ਨੇ ਕੀਤਾ ਹੈ। ਇਸ ਅਸੀਂ ਮੰਨਦੇ ਹਾਂ ਕਿ ਜੋ ਸਾਡੇ ਸ਼ਹੀਦ ਨੂੰ, ਸਾਡੇ ਇਸ ਮੋਰਚੇ ਨੂੰ ਜੋ ਚਾਹੀਦਾ ਸੀ, ਉਹ ਤੋਂ ਬਹੁਤ ਪਿੱਛੇ ਆ ਸਰਕਾਰ। ਅਸੀਂ ਹਜੇ ਵੀ ਸਰਕਾਰ ਤੋਂ ਇਹ ਉਮੀਦ ਕਰਦੇ ਹਾਂ, ਸਰਕਾਰ ਕਰੇ ਕਿ ਉਹਨਾਂ ਦੇ ਖਿਲਾਫ ਮੁਕੱਦਮਾ ਬਾਈ ਨੇਮ ਕਰਨਾ ਬਣਦਾ ਹੈ। ਜਿੱਥੋਂ ਗੋਲੀ ਚੱਲੀ ਹੈ, ਕਿਸੇ ਦੇ ਤਾਂ ਹੁਕਮ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ, ਕਿਸੇ ਦੇ ਤਾਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ, ਉਹਨਾਂ ਦੇ ਗ੍ਰਹਿ ਮੰਤਰਾਲੇ ਤੋਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ। ਕੀ ਜੇਕਰ ਸਾਰੀਆਂ ਗੱਲਾਂ ਨੂੰ ਵੇਖੀਏ, ਕਿੰਨੀ ਗੁੰਡਾਗਰਦੀ ਹੋਈ ਹੈ ਟਰੈਕਟਰ ਭੰਨਣ ਦੇ ਸਮੇਂ ਦੇ ਉੱਤੇ, ਤੁਸੀਂ ਸਾਰਿਆਂ ਨੇ ਵੀਡੀਓ ਤੁਹਾਡੇ ਕੋਲੇ ਪਹੁੰਚੀਆਂ ਹੋਈਆਂ ਨੇ, ਸਾਡੇ ਨਾਲੋਂ ਵੱਧ ਸਾਰੇ ਦਾ ਸਾਰਾ ਮੋਰਚਾ ਤੁਸੀਂ ਰਿਕਾਰਡ ਕੀਤਾ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਜੋ ਬਣਦਾ ਸੀ, ਸਾਡੇ ਮੋਰਚੇ ਨਾਲ ਹਜੇ ਇਨਸਾਫ ਨਹੀਂ ਹੋਇਆ। ਸੋ ਇਸ ਲਈ ਸਾਡੀ ਮੰਗ ਉੱਥੇ ਜਿਉਂ ਦੀ ਤਿਉਂ ਖੜੀ ਹੈ। ਸਾਡਾ ਇਸ ਤਰੀਕੇ ਦਾ ਕਿਸੇ ਤਰ੍ਹਾਂ ਦਾ ਕੋਈ ਸਰਕਾਰ ਦੇ ਕੋਲੋਂ, ਪਹਿਲੀ ਤਾਂ ਗੱਲ ਹੈ ਕਿ ਸਾਡਾ ਹਰਿਆਣਾ ਗਵਰਨਮੈਂਟ ਨਾਲ, ਕੇਂਦਰ ਗਵਰਨਮੈਂਟ ਨਾਲ ਲੜਾਈ ਹੈ। ਪੰਜਾਬ ਗਵਰਨਮੈਂਟ ਨੇ ਸਾਡੇ ਨੌਜਵਾਨ ਦੇ ਪਰਿਵਾਰ ਨੂੰ ਮਦਦ ਕਰਨ ਦੀ ਗੱਲ ਕੀਤੀ ਹੈ, ਗੱਲ ਵੱਖਰੀ ਆ, ਲੇਕਿਨ ਜਿੰਨੀ ਦੇਰ ਤੱਕ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਨੀ ਦੇਰ ਤੱਕ ਮੋਰਚੇ, ਦੋਨੋਂ ਮੋਰਚੇ, ਦੋਨੋਂ ਫੋਰਮ ਇਹਦੇ ਤੇ ਸੈਟੀਸਫਾਈਡ ਨਹੀਂਗੇ। ਬਾਕੀ ਗੱਲਬਾਤ ਪੰਧੇਰ ਸਾਹਿਬ ਪਰਿਵਾਰ ਨੂੰ, ਹਾਂ, ਸਭ ਤੋਂ ਪਹਿਲਾਂ ਪਰਿਵਾਰ ਬੋਲੇਗਾ।
ਤੇ ਅਸੀਂ ਇਹ ਤੋਂ ਕਾਰਵਾਈ ਭਾਲਦੇ ਹਾਂ ਜੀ, ਜਿਹੜੇ ਵੀ ਦੋਸ਼ੀ ਆ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਵਾਸਤੇ ਕਾਰਵਾਈ ਕੀਤੀ ਜਾਵੇ। ਹੋਰ ਸਾਨੂੰ ਕੋਈ ਐਡਾ ਬੜਾ ਪੈਸੇ ਦਾ ਲਾਲਚ ਨਹੀਂ। ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਡੇ ਬੱਚੇ ਨੂੰ ਜਿਹਨੇ ਮਾਰਿਆ, ਇਹ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ, ਪਰਚਾ ਦਰਜ।
ਇਹ ਪਰਚਾ ਹੋਇਆ ਨਹੀਂ ਹੋਇਆ ਜੀ ਹਲੇ ਤੱਕ ਕੋਈ ਬਿਆਨ?
ਹੋਇਆ ਨਹੀਂ।
ਪਹਿਲਾਂ ਸੁਣ ਲਿਓ ਇੱਕ ਮਿੰਟ ਜੀ। देखिए,
पूरा देश देख रहा है, पूरे हमारे आंदोलन के ऊपर प्रहार कर रही है। आपको मालूम होगा, एक्स ट्वीट को मोदी सरकार ने हुक्म दिया भी जितनी भी पोस्टें हैं किसान आंदोलन की, वो डिलीट कर ली जाए। बेशक उन्होंने कहा भी हम इंटरनेशनल लेवल पे नहीं करेंगे, देश लेवल पे जितनी भी हमारी पोस्टें थी वो डिलीट करवा दी गई हैं। दूसरा, लगभग एक सौ पचहत्तर के ज्यादा जो सोशल मीडिया अकाउंट थे वो बंद करवाए गए हैं। इसके अलावा जो पंजाब के चैनल हैं आउट ऑफ स्टेट में, उनकी जो ट्रांसमिशन है वो बंद कर दी गई है, जो अब ज्ञात हो रहा। अभी जो गुरबानी का प्रसारण जा रहा था कलकत्ता में, वो भी नहीं जा रहा है, जैसे पंजाब से न्यूज आ रही है। और हरियाणा सरकार ने पहले एन एस ए लगाने का निर्णय ले लिया, उसके बाद वापस गए हैं। हरियाणा में जो हमारे किसान लीडर हैं उनके घरों में जाके औरतों को बोला जा रहा है आपको घर से उठा के ले जाएंगे, जिस तरह की दहशतगर्दी चल रही है। और पूरी तरह सरकार जो उनकी नैतिकता होती है, जिस तरह से मोदी सरकार ने इस आंदोलन को हैंडल किया है, मैं नहीं लगता कि वो बड़े लीडर हैं वो। मैं नहीं लगता कि भाजपा की वो उचित पॉलिसी रही है या आर एस एस उसके मगर खड़ी है, वो अच्छी तरह से किसानों को डील कर सकी है। तभी आज यू के की पार्लियामेंट में शुभकरण जी का मुद्दा उठा है, मानव अधिकारों का मुद्दा पूरा इंटरनेशनल लेवल पर उठा। अगर मोदी सरकार इस आंदोलन को सही तरीके से हैंडल करती तो शायद पूरी दुनिया में हमारे देश का, जो दुनिया की सबसे बड़ी जमहूरियत है, उसका इस तरह से नाम बदनाम ना होता। हम साफ कहना चाहते हैं, हम देश के किसान हैं, मजदूर हैं, हमसे देश बनता है। आप आगे बढ़िए और एम एस पी खरीद की गारंटी का कानून बनाने का जो मंशा वो पूरा कीजिए, किसान और मजदूर का कर्ज मुक्त करिए और जो मांगे हैं जैसे लखीमपुर खीरी है, केस वापस लेने हैं, बिजली बिजली बिल दो हज़ार तेईस है, सभी मांगों के ऊपर निर्णय लीजिए। और इससे पहले जो परिस्थितियां आपने पैदा की थी पूरी तरह नेट खोलिए, ठीक है जी, और जो पूरी तरह नेट खोलिए, आम कार व्यवस्था कर लीजिए। और जो अभी डल्लेवाल साहब ने कहा, बात तो ये थी, हमारे मुख्यमंत्री साहब बोलते थे भी मुझे सेंटर धमकी दे रहा है कि तीन सौ छप्पन लगा देंगे, मैं आपके पक्ष में खड़ा हूं। कितनी बढ़िया बात थी, बहुत अच्छा बात है। अब हमारे मुख्यमंत्री जी खुद बोलकर कि दोषियों के खिलाफ कार्रवाई होगी और उनके जो अधिकारी हैं बोल रहे हैं भी ऐसा हो ही नहीं सकता। हमने तब परिवार को यहां बोल दिया कि ये दो दिन भी लग सकते हैं, दस दिन भी लग सकते हैं, आप निर्णय किए। परिवार ने बोल दिया हमारे लिए पैसा बड़ी चीज नहीं है। हम आज किसानों से कहेंगे आप इनकी मदद कीजिए, करोड़ों रुपया इनके घर में भेज देंगे, पैसा बड़ी चीज नहीं है। सो इस तरह से आज एक को गोली मारी है, अगर इस पे कोई कार्रवाई नहीं हुई, कल को किसी नौजवान को फिर गोली मारेंगे। पंजाब सरकार जितना जोर परिवार के रिश्तेदारों के ऊपर लगा रही है, उतना जोर मांगों को, जो हमारी मांगे थी, उसको हल करने के ऊपर लगा देती तो शायद समस्या का, और हम पूरी तरह कॉन्सेंट्रेट कर रहे हैं अपने आंदोलन के ऊपर। तो ये आज की वार्ता थी भी, अभी यह अभी हो सकता संस्कार ना हो ना हो पाए, तो जब तक ये क्लियर नहीं होता, आगे की बात करेंगे।
ਪੰਧੇਰ ਸਾਹਿਬ।
ਇੱਕ ਇੱਕ ਮਿੰਟ, ਇੱਕ ਇੱਕ ਪੁਆਇੰਟ ਰਹਿ ਗਿਆ ਯਾਰ, ਇੱਕ ਪੁਆਇੰਟ ਰਹਿ ਗਿਆ ਯਾਰ। ਹਾਂਜੀ, ਇਹਨਾਂ ਗੱਲ ਹੀ ਕਰਾਂਗੇ।
ਕਰੋ ਜੀ, ਕਰੋ ਕਰੋ, ਫੁੱਲ ਸਾਹਿਬ ਬੋਲੋ ਜੀ।
ਕੱਲ ਵੀ ਅਸੀਂ ਇਹ ਗੱਲ ਪੀਸੀ ਦੇ ਵਿੱਚ ਕਹੀ ਸੀ।